ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਵੀਰੇ ਕੀ ਹਾਲ ਚਾਲ ਨੇ? ਤੇ ਦਿਨ ਲੱਗਣ ਲੱਗ ਗਏ ਸੀ ਵਧੀਆ ਤੇ ਧੁੱਪ ਨਿਕਲੀ ਹੋਈ ਆ, ਬੱਚੇ ਆਪਣੇ ਉੱਡੀ ਜਾਂਦੇ ਨੇਗੇ। ਟਾਈਮ ਹੋ ਗਿਆ 1 ਵਜੇ ਦਾ ਤੇ ਆਹ ਫਿਰਦੇ ਆ ਸਾਰੀ ਡਾਰ ਹਜੇ ਉੱਡਦੀ। ਦਿਨ ਵਧੀਆ ਨਿਕਲ ਰਿਹਾ, ਪੂਰੀ ਧੁੱਪ ਤੇਜ਼ ਆ ਗਈ ਅੱਜ। ਤੇ ਬਾਕੀ ਇੱਧਰ ਖੁੱਡਿਆਂ ਚੋਂ ਅੱਜ ਕੱਢ ਕੇ ਆਪਾਂ ਕੁਛ ਕਬੂਤਰਾਂ ਨੂੰ ਲਾਵਾਂਗੇ ਅੱਜ ਦਵਾਈ ਬਾਈ, ਕੀੜਿਆਂ ਵਾਲੀ, ਮੜੱਪਾਂ ਵਾਲੀ ਦਵਾਈ ਲਾਵਾਂਗੇ। ਤੇ ਬਾਕੀ ਕੁਛ ਕਬੂਤਰ ਤੇ ਕਬੂਤਰੀਆਂ ਆਪਾਂ ਡੋਲੀਆਂ 'ਚ ਪਾ ਰੱਖੇ ਨੇ। ਬਾਕੀ ਇੱਧਰੋਂ ਵੀ ਆਪਾਂ ਕਬੂਤਰ ਚੱਕਣੇ ਨੇ। ਤੇ ਪਹਿਲਾਂ ਚੱਲਦੇ ਆਪਾਂ ਖੁੱਡੇ 'ਚ, ਦਿਖਾਉਣਾ ਤੁਹਾਨੂੰ ਮੈਂ। ਇੱਕ ਤਾਂ ਬਾਈ ਆਹ ਬੈਠੀ ਕਬੂਤਰੀ, ਇਹਨੂੰ ਦਵਾਈ ਲੱਗਣ ਵਾਲੀ ਆ, ਇਹਦੇ ਨਾਲ ਕਬੂਤਰ ਬੈਠਾ, ਇੱਕ ਲਾਵਾਂਗੇ ਆਪਾਂ ਇਹਨੂੰ ਦਵਾਈ। ਆ ਥੱਲੇ ਕਬੂਤਰ ਬੈਠਾ, ਇਹਨੂੰ ਵੀ ਦੁਬਾਰ ਤੋਂ ਲੱਗਣ ਵਾਲੀ ਹੈਗੀ ਦਵਾਈ, ਇਹਨੂੰ ਵੀ ਚੱਕ ਕੇ ਆਪਾਂ ਦਵਾਈ ਲਾਵਾਂਗੇ। ਬਾਕੀ ਉਧਰ ਬੱਚੇ ਪਲੀ ਜਾਂਦੇ ਨੇ, ਏਡੇ ਏਡੇ ਹੋ ਗਏ। ਇੱਧਰੋਂ ਮੈਂ ਤੁਹਾਨੂੰ ਦੱਸ ਦਿੱਤਾ ਬੱਚੇ ਚੱਕ ਲਏ ਸੀ ਤੇ ਉਹ ਬੱਚੇ ਸਾਹਮਣੇ ਤੁਹਾਨੂੰ ਦਿਖੀ ਜਾਂਦੇ ਨੇ, ਉਹ ਵੀ ਏਡੇ ਏਡੇ ਹੋ ਗਏ। ਇੱਧਰ ਹਜੇ ਰੱਤੇ ਵਾਲੀ ਕਬੂਤਰੀ ਬੈਠੀ ਹੈ, ਇਹਨਾਂ ਨੇ ਬੱਚਾ ਕੱਢਿਆ ਨਹੀਂਗਾ, ਥੋੜੇ ਦਿਨ ਤੱਕ ਨਿਕਲ ਜੂ। ਇੱਕ ਉਹ ਕੁੰਡੇ 'ਚ ਬੈਠਾ ਬੱਚਾ, ਇੱਕ ਉਹਦੇ ਨਾਲ ਦਾ ਛੋਟਾ ਹੈਗਾ, ਹਜੇ ਉਹ ਵੀ ਥੋੜੇ ਦਿਨਾਂ ਤੱਕ ਚੱਕ ਲਾਂਗੇ ਆਪਾਂ, ਹਜੇ ਛੋਟੇ ਨੇਗੇ। ਤੇ ਬਾਕੀ ਚੱਲਦੇ ਆਪਾਂ ਬਾਹਰ, ਇੱਧਰ ਪਿੱਲੀ ਇੱਟ ਪਾ ਰੱਖੀ ਆਪਾਂ ਕਬੂਤਰਾਂ ਨੂੰ ਕੁੱਟ ਕੇ, ਤੇ ਆਪਾਂ ਚੱਲਦੇ ਆਂ ਬਾਹਰ, ਦਿਖਾਉਣੇ ਆ ਤੁਹਾਨੂੰ, ਉੱਧਰ ਆਜੋ। ਇੱਧਰ ਪਾ ਰੱਖੇ ਨੇ ਡੋਲੀਆਂ ਦੇ ਵਿੱਚ ਕਬੂਤਰ। ਆ ਚਾਰ ਕਬੂਤਰੀਆਂ ਨੇ ਉੱਤੇ ਜਿਨ੍ਹਾਂ ਨੂੰ ਆਪਾਂ ਦਵਾਈ ਲਾਉਣੀ ਹੈ, ਤੇ ਥੱਲੇ ਬੈਠੇ ਨੇ ਤਿੰਨ ਕਬੂਤਰ, ਉਹਨਾਂ ਨੂੰ ਦਵਾਈ ਲਾਉਣੀ ਆ ਬਾਈ ਕੀੜਿਆਂ ਵਾਲੀ। ਅੱਜ ਇਹਨਾਂ ਦੇ ਕੱਢਾਂਗੇ ਮੜਾਪ, ਮਤਲਬ ਕਰਾਂਗੇ ਇਹਨਾਂ ਦੀ ਡੀਵਾਰਮਿੰਗ। ਤੇ ਅੱਗੇ ਅੱਗੇ ਤੁਹਾਨੂੰ ਦਿਖਾਵਾਂਗੇ ਕਿਹੜੀ ਆਪਾਂ ਦਵਾਈ ਲਾਉਣੀ ਆ ਤੇ ਕਿੰਨੇ ਕਿੰਨੇ ml ਲਾਵਾਂਗੇ। ਇੱਕ ਕਬੂਤਰੀ ਆਪਾਂ ਇੱਧਰ ਜੋਟ ਦੇ ਵਿੱਚ ਬਿਠਾ ਰੱਖੀ ਹੈਗੀ ਛੋਟੇ ਪਿੰਜਰੇ ਦੇ ਵਿੱਚ, ਇਹਨੂੰ ਵੀ ਦਵਾਈ ਲਾਵਾਂਗੇ ਕੀੜਿਆਂ ਵਾਲੀ, ਇਹਦੀ ਵੀ ਡੀਵਾਰਮਿੰਗ ਕਰਾਂਗੇ। ਉਹ ਤੋਂ ਬਾਅਦ ਇਹਨਾਂ ਨੂੰ 5-7 ਦਿਨ ਲਗਾਤਾਰ ਬਦਾਮ ਪਾ ਕੇ, ਖੁਰਾਕ ਚੰਗੀ ਪਾ ਕੇ ਫਿਰ ਜੋੜਿਆਂ ਦੇ ਵਿੱਚ ਛੱਡਾਂਗੇ। ਤੇ ਆਜੋ ਆਪਾਂ ਇੱਕ ਵਾਰੀ ਚੱਲਦੇ ਹਾਂ ਵੱਡੇ ਕਮਰੇ 'ਚ, ਉੱਧਰ ਵੀ ਤੁਹਾਡਾ ਧਿਆਨ ਮਰਵਾ ਦੇਣਾ ਤੇ ਉਹ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਵਾਈ ਦਿਖਾਉਣੀ ਆ ਕਿਹੜੀ ਆਪਾਂ ਕਬੂਤਰਾਂ ਨੂੰ ਅੱਜ ਡੀਵਾਰਮਿੰਗ ਵਾਸਤੇ ਦਵਾਈ ਲਾਵਾਂਗੇ। ਲਓ ਜੀ, ਆਪਾਂ ਆ ਗਏ ਵੱਡੇ ਖੁੱਡੇ ਦੇ ਵਿੱਚ ਤੇ ਤੁਹਾਡਾ ਮਰਵਾਉਣਾ ਇੱਧਰ ਧਿਆਨ। ਇੱਧਰ ਬਾਈ ਹਜੇ ਕਬੂਤਰਾਂ ਨੂੰ ਕਿਸੇ ਨੂੰ ਕੋਈ ਦਵਾਈ ਲੱਗਣ ਵਾਲੀ ਨਹੀਂ ਹੈਗੀ, ਇਹਨਾਂ ਨੂੰ ਆਪਾਂ ਫੇਰ ਦਵਾਈ ਲਾਵਾਂਗੇ। ਬਾਕੀ ਆਹ ਕਬੂਤਰ ਦੇਖ ਲੈਣੇ, ਇਹਨਾਂ ਨੇ ਬੱਚੇ ਕੱਢਣ ਵਾਲੇ ਸੀ। ਇਹਨਾਂ ਦਾ ਆਂਡਾ ਦੇਖਦੇ ਹਾਂ ਆਪਾਂ ਚੱਕ ਕੇ ਵੀ ਆਂਡਾ ਤੋੜਿਆ ਕਿ ਨਹੀਂ ਤੋੜਿਆ ਇਹਨਾਂ ਨੇ। ਆਹ ਆਂਡਾ ਤਾਂ ਸਹੀ ਪਿਆ ਬਾਈ, ਬਾਕੀ ਦੂਜਾ ਆਂਡਾ ਦੇਖਦੇ ਆਂਗੇ। ਆਹ ਆਂਡਾ ਟੁੱਟ ਗਿਆ ਬਾਈ ਇੱਥੋਂ ਤੇ ਆਹ ਬੱਚਾ ਨਿਕਲਿਆ ਹੋਊਗਾ ਅੱਜ ਕੱਲ੍ਹ ਦੇ ਵਿੱਚ ਵਿੱਚ ਬੱਚਾ ਨਿਕਲਿਆ, ਹੋ ਸਕਦਾ ਸ਼ਾਮ ਤੱਕ ਬੱਚਾ ਨਿਕਲਿਆ ਹੋਵੇ। ਤੇ ਬਾਕੀ ਇੱਧਰ ਆਹ ਕਬੂਤਰੀ ਨੇ ਬੱਚੇ ਕੱਢ ਰੱਖੇ ਨੇ, ਆਪਦੇ ਬੱਚਿਆਂ ਤੇ ਬੈਠੀ ਆ, ਥੱਲੇ ਬੱਚਿਆਂ ਤੇ ਬੈਠੀ ਆ ਕਬੂਤਰੀ, ਆਹ ਬੱਚੇ ਨਿਕਲ ਰਹੇ ਨੇ। ਇੱਧਰ ਵੀ ਕਬੂਤਰੀ ਬੈਠੀ ਆ ਆਪਦੇ ਬੱਚਿਆਂ ਤੇ। ਇੱਧਰ ਆਹ ਕਬੂਤਰ ਇਕੱਲਾ ਰਹਿ ਗਿਆ, ਇਹਦੀ ਕਬੂਤਰੀ ਪੱਟ ਕੇ ਆਪਾਂ ਅਲੱਗ ਕਰਤੀ ਬਾਈ। ਤੇ ਬਾਕੀ ਆਹ ਕੁੰਡੇ ਦੇ ਵਿੱਚ ਵੀ ਬੱਚਾ ਨਿਕਲ ਰਿਹਾ, ਐਡਾ ਵੱਡਾ ਹੋ ਗਿਆ, ਇਹਦੀ ਗਰੋਥ ਵੀ ਵਧੀਆ ਹੋ ਗਈ। ਇੱਧਰ ਵੀ ਬੱਚੇ ਨਿਕਲ ਰਹੇ ਨੇ, ਇਹਨਾਂ ਦੀ ਗਰੋਥ ਵੀ ਲਗਭਗ ਵਧੀਆ ਹੋਈ ਜਾਂਦੀ ਹੈ, ਇੱਕੋ ਜਿਹੀ ਗਰੋਥ ਆ। ਇੱਧਰ ਵੀ ਮਰਵਾ ਦੇਣਾ ਧਿਆਨ। ਤੇ ਇੱਧਰ ਦੇਖੋ ਬੱਚੇ, ਦੋ ਬੱਚੇ ਇੱਧਰ ਨੇ, ਇੱਧਰ ਵੀ ਬੱਚੇ ਨਿਕਲੇ ਹੋਏ ਨੇ, ਆਹ ਪਏ ਨੇ ਬਾਈ। ਮਤਲਬ ਸਾਰੇ ਪਾਸੇ ਬਰੀਡਿੰਗ ਪ੍ਰੋਸੈਸ ਵਧੀਆ ਹੈਗਾ। ਤੇ ਆਹ ਕਬੂਤਰ ਨੇ ਵੀ ਆਪਣੇ ਨੇ ਬੱਚੇ ਕੱਢ ਲਏ, ਇਹਨਾਂ ਦੇ ਬੱਚੇ ਵੀ ਦੇਖੋ ਏਡੇ ਏਡੇ ਹੋ ਗਏ।
ਦੋ ਬੱਚੇ ਬੈਠੇ ਨੇ ਆਪਣੇ ਖੂੰਜੇ 'ਚ, ਉਹ ਵੀ ਵਧੀਆ ਪਲੀ ਜਾਂਦੇ ਨੇ। ਬਾਕੀ ਸਾਰੀਆਂ ਜੋੜੀਆਂ ਆਪਾਂ ਇੱਧਰੋਂ 5-7 ਜੋੜੀਆਂ ਅਲੱਗ ਕਰਤੀਆਂ, ਅਲੱਗ ਕਰਕੇ ਉਹਨਾਂ ਨੂੰ ਬਦਾਮ ਬਦੂਮ ਪਾਉਣੇ ਸ਼ੁਰੂ ਕਰਤੇ ਕਬੂਤਰੀਆਂ ਨੂੰ, ਤੇ ਫੇਰ ਲਾਵਾਂਗੇ ਜੋੜਿਆਂ ਦੇ ਵਿੱਚ। ਆਜੋ ਹੁਣ ਚੱਲਦੇ ਆਂਗੇ ਆਪਾਂ ਬਾਹਰ। ਆਹ ਕਬੂਤਰੀ ਵੀ ਆਪਣੀ ਉੱਠ ਗਈ, ਜਾਂਦੇ ਜਾਂਦੇ ਇਹਦੇ ਬੱਚਿਆਂ ਦੇ ਵੀ ਮਰਵਾ ਦੇਣਾ ਧਿਆਨ। ਆਹ ਦੇਖੋ ਬਾਈ, ਦੋ ਬੱਚੇ ਇੱਧਰ ਨਿਕਲੇ ਹੋਏ ਨੇ। ਤੇ ਆਪਾਂ ਚੱਲਦੇ ਹਾਂ ਹੁਣ ਖੁੱਡੇ ਚੋਂ ਬਾਹਰ ਤੇ ਜਾ ਕੇ ਦਿਖਾਉਣੇ ਆ ਤੁਹਾਨੂੰ ਦਵਾਈ ਡੀਵਾਰਮਿੰਗ ਵਾਲੀ, ਆਪਾਂ ਕਿਹੜੀ ਦਵਾਈ ਲਾਵਾਂਗੇ। ਆਜੋ ਚੱਲੀਏ ਫਿਰ। ਲਿਆਂਦੀ ਬਾਈ ਆਪਾਂ ਦਵਾਈ, ਆਹ ਤਾਂ ਆਪਣੇ ਕੋਲੇ ਪਹਿਲਾਂ ਘਰੇ ਪਈ ਸੀਗੀ ਹਾਈਟੈਕ। ਇਹ ਆਪਾਂ ਜਦੋਂ ਕਬੂਤਰਾਂ ਦੀ ਡੀਵਾਰਮਿੰਗ ਕਰਦੇ ਆ ਵਿੱਚ ਮੈਂ ਇਹਨੂੰ ਜ਼ਰੂਰ ਪਾਉਣਾਗਾ ਦਵਾਈ ਨੂੰ, ਕਿਉਂਕਿ ਇਹਦਾ ਰਿਜ਼ਲਟ ਬਹੁਤ ਵਧੀਆ ਹੈਗਾ ਤੇ ਵਾਇਰਸ ਵੀ ਖਤਮ ਕਰਦੀ ਆ ਦਵਾਈ। ਤੇ ਆਪਾਂ ਇਹਨੂੰ ਵਾਇਰਸ ਦੇ ਕਾਰਨ ਜਦੋਂ ਮੜੱਪਾਂ ਦੀ ਦਵਾਈ ਲਾਉਂਦੇ ਆ ਵਿੱਚ ਮੈਂ ਜ਼ਰੂਰ ਮਿਕਸ ਕਰ ਦਾਂਗਾ। ਬਾਕੀ ਕਈ ਭਰਾ ਤਾਂ ਨਹੀਂ ਕਰਦੇ, ਪਰ ਆਪਾਂ ਜ਼ਰੂਰ ਮਿਕਸ ਕਰਕੇ ਲਾਉਣੇ ਆਂਗੇ। ਤੇ ਉਹ ਤੋਂ ਬਾਅਦ ਇੱਕ ਦਵਾਈ ਮੈਂ ਇੱਧਰ ਲਿਆਂਦੀ ਜਿਹੜੀ ਕੀੜਿਆਂ ਵਾਲੀ ਮੇਨ ਦਵਾਈ ਆਪਣੀ, ਆਹ ਲੈ ਕੇ ਆਇਆ ਬਈ। ਪਹਿਲਾਂ ਮੈਂ ਪਿਪਰਾਜਿਨ ਲਾਉਂਦਾ ਹੁੰਦਾ ਸੀ, ਐਤਕੀ ਮੈਂ ਪਿਪਰਾਜਿਨ ਲੈ ਕੇ ਨਹੀਂ ਆਇਆ ਬਈ, ਮੈਂ ਆਹ ਦਵਾਈ ਲੈ ਕੇ ਆਇਆ ਐਲਬੋ ਬਾਰ, ਤੇ ਬੀਰਵੈਕ ਕੰਪਨੀ ਦੀ ਆ। ਬਾਕੀ ਕੰਪਨੀ ਤੁਹਾਨੂੰ ਪਤਾ ਬਹੁਤ ਪੁਰਾਣੀ ਆ ਤੇ ਰਿਜ਼ਲਟ ਵੀ ਆਹ ਦਵਾਈ ਜਿਹੜੀ ਹੈਗੀ ਆ ਵੀਰੇ, ਇਹ ਵੀ ਬਹੁਤ ਪੁਰਾਣੀ ਪਹਿਲਾਂ ਦੀ ਆਉਂਦੀ ਹੁੰਦੀ ਹੈਗੀ ਤੇ ਆਪਾਂ ਕਦੇ ਯੂਜ਼ ਕੀਤੀ ਨਹੀਂ ਸੀ, ਐਤਕੀ ਪਹਿਲੀ ਵਾਰੀ ਲੈ ਕੇ ਆਏ ਆ। ਕਿਉਂਕਿ ਐਤਕੀ ਮੈਂ ਸੋਚਿਆ ਵੀ ਆਪਾਂ ਕਬੂਤਰਾਂ 'ਚ ਥੋੜ੍ਹਾ ਜਿਹਾ, ਕਿਉਂਕਿ ਇੱਕ ਹੀ ਦਵਾਈ ਲਾ ਲਾ ਕੇ ਨਾ ਕਈ ਵਾਰੀ ਮੜੱਪ ਨਿਕਲਣੇ ਬੰਦ ਹੋ ਜਾਂਦੇ ਨੇ, ਤੇ ਇਸ ਵਾਰ ਮੈਂ ਥੋੜ੍ਹੀ ਜਿਹੀ ਦਵਾਈ ਚੇਂਜ ਕਰਕੇ ਦੇਖੀ ਆ। ਇਹਦਾ ਰਿਜ਼ਲਟ ਦੇਖਦੇ ਹਾਂ ਆਪਾਂ ਕਿਵੇਂ ਦਾ ਆਊਗਾ ਰਿਜ਼ਲਟ। ਤੇ ਬਾਕੀ ਮੈਨੂੰ ਪਤਾ ਕੰਪਨੀ ਦੀ ਦਵਾਈ ਬਹੁਤ ਵਧੀਆ ਕੰਪਨੀ ਦੀ ਆ ਇਹ, ਤੇ ਬਾਕੀ ਰਿਜ਼ਲਟ ਇਹਦਾ ਆਪਾਂ ਨੂੰ ਬੈਸਟ ਮਿਲਣ ਵਾਲਾ, ਤੇ ਲਾ ਕੇ ਆਪਾਂ ਤੁਹਾਨੂੰ ਜ਼ਰੂਰ ਚੈੱਕ ਕਰਵਾਵਾਂਗੇ ਵੀ ਰਿਜ਼ਲਟ ਕਿਵੇਂ ਆਇਆ। ਤੇ ਹੁਣ ਆਪਾਂ ਦੱਸਾਂਗੇ ਤੁਹਾਨੂੰ ਵੀ ਦਵਾਈ ਕਿਵੇਂ ਕਿਵੇਂ ਲੱਗਦੀ ਆ। ਕਰਦੇ ਅੱਗੇ ਵੀਡੀਓ ਸਟਾਰਟ। ਤੇ ਆਪਾਂ ਇੱਕ ਲੈ ਕੇ ਆਏ ਆ ਬਈ ਪਾਵਰ ਜੈਲ ਆ। ਜਿਹੜੀ ਪਾਵਰ ਜੈਲ ਪਹਿਲਾਂ ਆਉਂਦੀ ਸੀ ਬਾਈ, ਉਹ ਤਾਂ ਹੋ ਗਈ ਬੰਦ, ਤੇ ਹੁਣ ਆਹ ਨਵੀਂ ਪਾਵਰ ਜੈਲ ਆਉਣ ਲੱਗ ਗਈ। ਇਹਦੇ ਵਿੱਚ ਵੀ ਦੋ ਸਾਲਟ ਨੇਗੇ। ਤੇ ਜਿਹੜੀ ਇੱਕ ਹੋਰ ਪਾਵਰ ਜੈਲ ਆਉਂਦੀ ਆ ਵਾਈਟ ਜੇ ਕਲਰ ਦੀ ਬਾਈ, ਉਹਦਾ ਰਿਜ਼ਲਟ ਤਾਂ ਕੋਈ ਵਧੀਆ ਹੈ ਨਹੀਂਗਾ, ਉਹ ਮੈਂ ਲੈ ਕੇ ਨਹੀਂ ਆਇਆ। ਆਹ ਵੀ ਮੈਂ ਪਹਿਲੀ ਵਾਰੀ ਪਾਵਰ ਜੈਲ ਲੈ ਕੇ ਆਇਆਗਾ ਤੇ ਮੈਡੀਕਲ ਵਾਲੇ ਭਰਾ ਨੇ ਕਿਹਾ ਵੀ ਵੀਰੇ ਇਹਦਾ ਰਿਜ਼ਲਟ ਵੀ ਪੂਰਾ ਵਧੀਆ, ਤੁਸੀਂ ਲਾ ਕੇ ਦੇਖੋ ਦਵਾਈ, ਰਿਜ਼ਲਟ ਤੁਹਾਨੂੰ 100% ਮਿਲੂਗਾ। ਤੇ ਆਪਾਂ ਉਹਨਾਂ ਦੇ ਕਹਿਣ ਤੇ ਆਹ ਪਾਵਰ ਜੈਲ ਲੈ ਕੇ ਆਏ ਆ। ਤੇ ਹੁਣ ਆਪਾਂ ਆਹ ਤਿੰਨੇ ਦਵਾਈਆਂ ਨੂੰ ਮਿਕਸ ਕਰਕੇ ਵਿੱਚ ਮੈਂ ਪਾਵਰ ਜੈਲ ਵੀ ਪਾਉਂਗਾ, ਹਾਈ ਟੈਕ ਵੀ ਪਾਉਂਗਾ ਤੇ ਜਿਹੜੀ ਮੇਨ ਆਪਣੀ ਕੀੜਿਆਂ ਵਾਲੀ ਦਵਾਈ ਆ ਆਹ ਪਾਵਾਂਗੇ। ਪਾਵਰ ਜੈਲ ਮੈਂ ਤਾਂ ਪਾਉਣਾ ਬਈ, ਕਬੂਤਰਾਂ ਦੇ ਅੰਦਰ ਨਾ ਦਵਾਈ ਲਾਉਣ ਤੋਂ ਬਾਅਦ ਜ਼ਖਮ ਹੋ ਜਾਂਦੇ ਨੇ, ਕਿਉਂਕਿ ਇਹ ਦਵਾਈ ਅੰਦਰੋਂ ਕਬੂਤਰਾਂ ਨੂੰ ਛਿੱਲ ਜਾਂਦੀ ਆ। ਤੇ ਜਿਹੜੀ ਪਾਵਰ ਜੈਲ ਆ ਬਈ ਨਾਲ ਦੀ ਨਾਲ ਇਹ ਰਿਕਵਰ ਕਰਦੀ ਆ ਕਬੂਤਰ ਨੂੰ। ਤੇ ਆਹ ਆਪਾਂ ਜ਼ਰੂਰ ਪਾ ਲਾਂਦੇ ਆ ਵਿੱਚ ਥੋੜ੍ਹੀ ਜਿਹੀ ਇਹ ਪਾ ਲਾਂਗੇ ਦੋ ਢੱਕਣ, ਤੇ ਬਾਕੀ ਜਿੰਨੇ ਕਬੂਤਰਾਂ ਨੂੰ ਆਪਾਂ ਲਾਉਣੀ ਆ ਤੁਹਾਨੂੰ ਲਾ ਕੇ ਦਿਖਾਉਣੇ ਆਗੇ। ਤੇ ਇਹਨਾਂ ਦੇ ਵਿੱਚ ਆਪਾਂ ਸ਼ੂਗਰ ਜਾਂ ਸ਼ੱਕਰ ਐਡ ਕਰ ਲਾਂਗੇ, ਉਹ ਤੁਸੀਂ ਮਿੱਠਾ ਕੁਛ ਵੀ ਐਡ ਕਰ ਸਕਦੇ ਹੋ। ਕਈ ਭਰਾ ਪਤਾਸੇ ਵੀ ਪਾ ਲੈਂਦੇ ਨੇ, ਖੰਡ ਵੀ ਪਾ ਲੈਂਦੇ ਨੇ ਬਾਈ, ਸ਼ੱਕਰ ਵੀ ਪਾ ਲੈਂਦੇ ਨੇ, ਗੁੜ ਵੀ ਪਾ ਲੈਂਦੇ ਨੇ, ਠੀਕ ਹੈ। ਮੇਨ ਹੁੰਦਾ ਮਿੱਠਾ, ਕੋਈ ਵੀ ਪਾ ਸਕਦੇ ਹਾਂ ਆਪਾਂ। ਤੇ ਆਪਾਂ ਹੁਣ ਦੇਖਦੇ ਹਾਂ ਆਪਣੇ ਘਰੇ ਜਿਹੜੀ ਵੀ ਚੀਜ਼ ਪਈ ਆ, ਸ਼ੱਕਰ, ਗੁੜ, ਮਿੱਠਾ ਜੋ ਵੀ ਪਿਆ ਗਾ, ਤੇ ਆਪਾਂ ਪਾ ਕੇ ਇਹਨਾਂ ਨੂੰ ਲਾਉਣੇ ਹੈਗੇ ਦਵਾਈ। ਤੇ ਉਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਦਵਾਈ ਦਾ ਰਿਜ਼ਲਟ। ਤੇ ਅੱਗੇ ਬਣੇ ਰਹੋ ਵੀਡੀਓ ਦੇ ਵਿੱਚ ਤੇ ਤੁਹਾਨੂੰ ਜ਼ਰੂਰ ਰਿਜ਼ਲਟ ਦਿਖਾਊਂਗਾ ਵੀ ਦਵਾਈ ਦਾ ਕਿਵੇਂ ਦਾ ਆਇਆਗਾ। ਤੇ ਆਜੋ ਆਪਾਂ ਕਰਦੇ ਹਾਂ ਡੀਵਾਰਮਿੰਗ ਕਰਨੀ ਕਬੂਤਰਾਂ ਦੀ ਸ਼ੁਰੂ।
ਤੇ ਆ ਜਾਓ ਫਿਰ। ਲਓ ਬਈ ਮਿੱਤਰੋ, ਆਪਾਂ ਜਿਹੜੇ ਕਬੂਤਰ ਉਧਰ ਖੁੱਡੇ 'ਚ ਬੈਠੇ ਸੀ ਉਹ ਵੀ ਚੱਕ ਕੇ ਲਿਆ ਕੇ ਪਾ ਲਏ ਡੋਲੀ ਦੇ ਵਿੱਚ, ਤੇ ਆਹ ਇੱਧਰ ਰੱਖਤੀ ਕਬੂਤਰੀ ਤੇ ਇਹਨਾਂ ਦੇ ਨਾਲ ਪਾਤੇ ਥੱਲੇ ਕਬੂਤਰ ਆ। ਇੱਕ ਕਬੂਤਰੀ ਪਈ ਆ ਉੱਤੇ, ਤੇ ਇੱਧਰ ਆਪਾਂ ਸ਼ੱਕਰ ਘੋਲ ਲਈ ਸੀ ਕੋਲੇ ਦੇ ਵਿੱਚ, ਤੇ ਇਹਦੇ ਵਿੱਚ ਆਹ ਦਵਾਈ ਪਾ ਲਈ ਬਈ ਆਪਾਂ ਡੇਢ ਢੱਕਣ। ਡੇਢ ਢੱਕਣ ਤੋਂ ਬਾਅਦ ਇੱਕ ਢੱਕਣ ਇਹਦੇ ਵਿੱਚ ਪਾ ਲਿਆ ਆਪਾਂ ਹਾਈਟੈਕ ਦਾ। ਹਾਈਟੈਕ ਪਹਿਲਾਂ ਮੈਂ ਤੁਹਾਨੂੰ ਦਿਖਾਈ ਸੀ, ਉਹ ਇੱਕ ਢੱਕਣ ਇਹਦੇ ਵਿੱਚ ਪਾ ਲਿਆ। ਤੇ ਇੱਧਰ ਗੋਪੀ ਖੋਲੀ ਜਾਂਦਾਗਾ ਪਾਵਰ ਜੈਲ ਆ, ਜਿਹੜੀ ਪਾਵਰ ਜੈਲ ਤੁਹਾਨੂੰ ਮੈਂ ਪਹਿਲਾਂ ਦਿਖਾਈ ਸੀਗੀ ਉਹ ਹਜੇ ਖੋਲੀ ਜਾਂਦਾਗਾ। ਤੇ ਉਹਦੇ ਪਾਵਾਂਗੇ ਆਪਾਂ ਦੋ ਢੱਕਣ। ਦੋ ਢੱਕਣ ਪਾ ਕੇ ਉਹ ਤੋਂ ਬਾਅਦ ਆਪਾਂ ਲਾਵਾਂਗੇ ਆਪਣੇ ਕਬੂਤਰਾਂ ਨੂੰ ਤੇ ਦਿਖਾਵਾਂਗੇ ਤੁਹਾਨੂੰ ਰਿਜ਼ਲਟ ਵੀ ਕਿਵੇਂ ਦਾ ਆਉਂਦਾਗਾ। ਫਿਰ ਆਜੋ ਫਿਰ ਕਰੀਏ ਸਟਾਰਟ ਲਾਉਣੀ ਕਬੂਤਰਾਂ ਨੂੰ ਤੇ ਦਿਖਾਈਏ ਤੁਹਾਨੂੰ ਅੱਗੇ। ਟੋਟਲ ਪਾ ਲੀਆਂ ਬਾਈ ਆਪਾਂ 11 ਨਲਕੀਆਂ 20-20 ml ਦੀਆਂ, ਤੇ ਸਾਰੀਆਂ ਆਹ ਗਲਾਸ ਦੇ ਵਿੱਚ ਪਾ ਲੀਆਂ। 11 ਕਬੂਤਰਾਂ ਦੀ ਦਵਾਈ 11 ਨਲਕੀਆਂ ਗਲਾਸ ਦੇ ਵਿੱਚ ਪਾ ਲਈ ਆਪਾਂ ਗਿਣ ਕੇ, ਤੇ ਬਾਕੀ ਦਵਾਈ ਜਿੰਨੀ ਜਿੰਨੀ ਤੁਹਾਨੂੰ ਮੈਂ ਡੋਜ਼ ਦੱਸੀ ਸੀ ਓਨੀ ਪਾ ਲਈ। ਤੇ ਹੁਣ ਕਰਦੇ ਆਂ ਕਬੂਤਰਾਂ ਨੂੰ ਲਾਉਣੀ ਸ਼ੁਰੂ, ਇੱਕ ਇੱਕ ਕਰਕੇ ਲਾਉਣੇ ਆ ਸਾਰਿਆਂ ਨੂੰ ਤੇ ਦਿਖਾਉਣੇ ਅੱਗੇ ਵੀਡੀਓ ਦੇ ਵਿੱਚ। ਆ ਜਾਓ ਫਿਰ। ਆ ਲਓ ਬਈ, ਕਰਤੀ ਆਪਾਂ ਪਹਿਲੀ ਕਬੂਤਰੀ ਤੋਂ ਸ਼ੁਰੂ। ਪਹਿਲਾਂ ਲਾਵਾਂਗੇ ਇਹਨੂੰ 20 ml ਦਵਾਈ। ਆ ਜਾਓ ਫਿਰ ਪਹਿਲਾਂ ਲਾਈਏ ਇਹਨੂੰ। ਇਹਨੂੰ ਲਾ ਕੇ 20 ml ਦਵਾਈ ਛੱਡ ਦਿਆਂਗੇ ਆਪਾਂ ਇਹਦੇ ਪਿੰਜਰੇ ਦੇ ਵਿੱਚ। ਆਹ ਕਬੂਤਰੀ ਬਾਈ ਕਿਤੋਂ ਬਾਹਰੋਂ ਆਈ ਹੈਗੀ, ਤਾਂ ਕਰਕੇ ਇਹਨੂੰ ਆਪਾਂ ਅਲੱਗ ਰੱਖਿਆ ਹੋਇਆ, ਹਜੇ ਕਬੂਤਰਾਂ ਦੇ ਵਿੱਚ ਰੱਖਿਆ ਨਹੀਂਗਾ। ਤੇ ਹੁਣ ਇੱਧਰੋਂ ਚੱਕਦੇ ਹਾਂ ਦੂਸਰੀ ਕਬੂਤਰੀ, ਇਹਨੂੰ ਲਾਉਣੇ ਹੈਗੇ। ਕਬੂਤਰੀਆਂ ਬਾਈ ਸਾਰੀਆਂ ਖਾਲੀ ਨੇ, ਕੱਲ ਦੀ ਆਪਾਂ ਇਹਨਾਂ ਨੂੰ ਖੁਰਾਕ ਪਾਈ ਨਹੀਂ ਸੀ, ਕੱਲ ਸਵੇਰ ਦੇ ਇਹਨਾਂ ਨੇ ਦਾਣੇ ਖਾਦੇ ਹੋਏ ਨੇ ਤੇ ਹੁਣ ਬਿਲਕੁਲ ਸਾਫ਼ ਨੇਗੀਆਂ। 1 ਵਜੇ ਦਾ ਟਾਈਮ ਹੋ ਗਿਆ ਤੇ ਤਾਂ ਕਰਕੇ ਹੁਣ ਦਵਾਈ ਲਾਉਣੀ ਸ਼ੁਰੂ ਕੀਤੀ ਆਪਾਂ। ਇੱਧਰ ਆ ਗਈ ਬਾਈ ਤੀਜੀ ਕਬੂਤਰੀ, ਇਹਦੇ ਅੰਦਰ ਵੀ ਹੋਈ ਹੈ ਪੇੜਾ ਜਿਹਾ।
ਆਪੇ ਕੱਢ ਦੇ। ਐਂ ਤੇ ਕਿਹੜਾ ਬੱਚੇ ਕੱਢ ਰੱਖੇ ਸੀ ਤੁਹਾਡੇ ਬੈਠੇ।
ਆ ਗਈ ਬਈ ਆਪਣੀ ਚੌਥੀ ਕਬੂਤਰੀ। ਇੱਧਰ ਆ ਗਈ ਆਪਣੀ ਪੰਜਵੀਂ ਕਬੂਤਰੀ ਸ਼ਾਹ ਕੀ। ਬਸ ਰੋਕ ਦੇ ਓਏ, ਬਹੁਤ ਹੈ। ਗਿਆ ਆਪਣਾ ਲਾਸਟ ਕਬੂਤਰ ਤੇ ਉਹਨੂੰ ਲਾਉਣੇ ਆ ਬਾਈ, ਚੱਕਦੇ ਆ ਉਹਨੂੰ ਪਿੰਜਰੇ ਦੇ ਵਿੱਚੋਂ ਤੇ ਉਹਨੂੰ ਲਾਉਣੇ ਆ ਦਵਾਈ। ਇੱਕ ਕਬੂਤਰ ਰਹਿ ਗਿਆ ਆਪਣਾ, ਆ ਬੈਠਾ ਗਾ। ਇੱਧਰ ਆ ਗਿਆ ਆਪਣਾ ਲਾਸਟ ਕਬੂਤਰ, ਕੱਲਾ ਆਹ ਰਹਿ ਗਿਆ ਬਾਈ, ਬਾਕੀ ਸਾਰਿਆਂ ਨੂੰ ਲਾਤੀ ਤੇ ਇਹਨੂੰ ਲਾਉਣੇ ਆ ਹੁਣ।
ਸਾਰੇ ਕਬੂਤਰਾਂ ਨੂੰ ਦਵਾਈ ਲਾਉਣ ਵਾਲਾ ਕੰਮ ਹੋ ਗਿਆ ਡਨ। ਹੁਣ ਆਪਾਂ ਇਹਨਾਂ ਦੀ ਕਰਦਾ ਨੇ ਇੱਕ ਵਾਰੀ ਟਰੇਆਂ ਸਾਫ਼ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਦਾਂਗੇ, ਫਿਰ ਆਪਾਂ ਨੂੰ ਪਤਾ ਲੱਗ ਜੂ ਬਈ ਇਹਨਾਂ ਦੇ ਅੰਦਰ ਕਿੰਨੇ ਕੁ ਕੀੜੇ ਸੀ ਤੇ ਇਹਨਾਂ ਨੇ ਕਿੰਨੇ ਕੁ ਕੱਢੇ ਨੇ ਅੰਦਰੋਂ। ਆਪਾਂ ਹੁਣ ਇਹਨਾਂ ਦੀਆਂ ਟਰੇਆਂ ਕੱਢ ਲਈਏ, ਕੱਢ ਕੇ ਕਰਦੇ ਹਾਂ ਸਾਫ਼ ਤੇ ਉਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਇਹਨਾਂ ਨੇ ਕਿੰਨੇ ਕੁ ਕੀੜੇ ਕੱਢੇ ਨੇ। ਤੇ ਆਜੋ ਫਿਰ ਕਰੀਏ ਪਹਿਲਾਂ ਟਰੇਆਂ ਸਾਫ਼। ਹਾਂਜੀ ਬਾਈ, ਦਵਾਈ ਲੱਗਣ ਵਾਲਾ ਕੰਮ ਹੋ ਗਿਆ ਸੀ ਡਨ। ਮੈਂ ਦਵਾਈ ਲਾ ਕੇ ਵਗ ਗਿਆ ਸੀਗਾ ਮਾਰਕੀਟ ਤੇ, ਥੋੜਾ ਹੋ ਗਿਆ ਲੇਟ ਵੀਰੇ, ਮੈਂ ਹੁਣ ਆਇਆ ਗਿਆ ਸ਼ਾਮ ਨੂੰ। ਤੇ ਗੋਪੀ ਕਹਿੰਦਾ ਵੀ ਮੜੱਪ ਕਬੂਤਰਾਂ ਦੇ ਥੋੜੇ ਬਹੁਤੇ ਸੀਗੇ ਅੰਦਰ, ਉਹ ਨਿਕਲ ਗਏ, ਜ਼ਿਆਦੇ ਤਾਂ ਇਹਨਾਂ ਨੇ ਕੱਢੇ ਨਹੀਂ, ਪਰ ਥੋੜੇ ਬਹੁਤੇ ਜਿੰਨੇ ਕੁ ਹੈਗੇ ਸੀ ਵੀਰੇ ਸਾਫ਼ ਹੋ ਗਏ। ਕਬੂਤਰੀਆਂ ਵੀ ਸਾਫ਼ ਹੋ ਗਈਆਂ, ਕਬੂਤਰ ਵੀ ਸਾਫ਼ ਹੋ ਗਏ। ਕਬੂਤਰੀਆਂ ਬੈਠੀਆਂ ਨੇ ਉੱਤੇ ਵੀਰੇ ਆਪਣੀਆਂ ਤੇ ਥੱਲੇ ਬੈਠੇ ਨੇ ਸਾਰੇ ਕਬੂਤਰ। ਉਹ ਕਬੂਤਰੀ ਆਪਾਂ ਅਲੱਗ ਰੱਖੀ ਹੋਈ ਆ, ਉਹ ਕਿਤੋਂ ਹੋਰ ਥਾਂ ਤੋਂ ਆਈ ਹੈ ਵੀਰੇ, ਤਾਂ ਕਰਕੇ ਉਹਨੂੰ ਹਜੇ ਆਪਾਂ 5-7 ਦਿਨ ਆਪਣੇ ਕਬੂਤਰਾਂ ਦੇ ਵਿੱਚ ਨਹੀਂ ਰੱਖਦੇ। ਕਈ ਵਾਰ ਵਾਇਰਸ ਦਾ ਪਤਾ ਨਹੀਂ ਹੁੰਦਾ, ਇੱਧਰ ਉੱਧਰੋਂ ਆਏ ਜਾਨਵਰ 'ਚ ਕਈ ਵਾਰ ਵਾਇਰਸ ਆ ਜਾਂਦਾ, ਉਹਨੂੰ ਰੱਖਾਂਗੇ ਥੋੜੇ ਦਿਨ ਅੱਡ। ਜਦੋਂ ਆਪਾਂ ਨੂੰ ਜਮਾਂ ਫਿੱਟ ਫਾਟ ਲੱਗੀ ਉਹ ਤੋਂ ਬਾਅਦ ਪਾਵਾਂਗੇ ਆਪਾਂ ਉਹਨੂੰ ਜੋੜੀਆਂ ਦੇ ਵਿੱਚ। ਤੇ ਆਹ ਕਬੂਤਰੀਆਂ ਆਪਾਂ ਕੱਲ ਨੂੰ ਇਹਨਾਂ ਦੇ ਪੱਕੇ ਰੰਗ ਲਾ ਦਾਂਗੇ, ਪੱਕੇ ਰੰਗ ਲਾ ਕੇ ਕਬੂਤਰਾਂ ਦੇ ਵੀ ਪੱਕੇ ਰੰਗ ਲਾ ਦਾਂਗੇ, ਕਿਹੜੇ ਕਬੂਤਰ ਨਾਲ ਕਿਹੜੀ ਕਬੂਤਰੀ ਐਡ ਕਰਨੀ ਆ। ਦੋ ਕਬੂਤਰੀਆਂ ਆਪਣੀਆਂ ਛੱਤ ਤੇ ਬੈਠੀਆਂ ਨੇ ਤੇ ਬਾਕੀ ਕਬੂਤਰ ਬੈਠੇ ਨੇ ਅੰਦਰ ਕਮਰੇ 'ਚ, ਤੇ ਬਾਕੀ ਸਾਰੀਆਂ ਕਬੂਤਰੀਆਂ ਆ ਬੈਠੀਆਂ ਨੇ। ਇਹਨਾਂ ਨੂੰ ਦਾਣਾ ਪਾਣੀ 1-2 ਦਿਨ ਇੱਥੇ ਹੀ ਡੋਲੀ ਦੇ ਵਿੱਚ ਪਾਵਾਂਗੇ ਜਦੋਂ ਤੱਕ ਇਹ ਬਿਲਕੁਲ ਓਕੇ ਨਹੀਂ ਹੁੰਦੇ, ਤੇ ਕੱਲ ਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਲਵਾਵਾਂਗੇ ਧੁੱਪ। ਆਹ ਸੀਗਾ ਆਪਣਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ ਬਾਈ ਤੁਹਾਨੂੰ ਸਾਰੇ ਭਰਾਵਾਂ ਨੂੰ।